Italy ਦੇ ਵਿੱਚ ਇੱਕ ਮਜ਼ਦੂਰ ਮੁੰਡੇ ਦੀ ਬੜੀ ਦਰਦਨਾਕ ਮੌਤ ਹੋਈ ਹੈ।
ਹੂੰ
ਉਹ ਕਿਸੇ ਕੰਮ ਕਰਦਾ ਸੀ ਫੈਕਟਰੀ ਦੇ ਵਿੱਚ ਜਾਂ ਕਿਸੇ ਅ, ਮਤਲਬ ਓਨਰ ਦੇ ਨਾਲ ਫਾਰਮ ਦੇ ਵਿੱਚ ਕੰਮ ਕਰਦਾ ਸੀ।
ਫਾਰਮ ਦੇ ਵਿੱਚ। ਜੀ ਜੀ, ਫਾਰਮ ਦੇ ਵਿੱਚ।
ਤਾਂ ਉਹ ਪੂਰੀ ਕੀ ਕਹਾਣੀ ਹੈ ਜੀ? ਕਾਫੀ ਆ ਰਹੀ ਸੀ ਨਿਊਜ਼, ਖਬਰ ਮੈਂ ਪੜ੍ਹੀ ਸੀ।
ਹੂੰ
ਕੀ ਪੂਰਾ ਮਸਲਾ ਕੀ ਹੋਇਆ ਜੀ ਇਹ?
ਮਸਲਾ ਦੇਖੋ, ਗੱਲ ਕੀ ਹੈ ਕਿ Italy ਹੈ ਨਾ, ਜਿਹੜੇ ਕੰਮ ਕਰਦੇ ਉਹਨਾਂ ਨੂੰ ਬਿਹਤਰ ਪਤਾ ਹੈ ਭੂਗੋਲਿਕ ਤੌਰ ਤੇ ਕਿ Italy ਨੂੰ ਤਿੰਨ ਭਾਗਾਂ 'ਚ ਵੰਡ ਕੇ ਦੇਖਿਆ ਜਾਂਦਾ ਹੈ।
ਹੂੰ ਜੀ। ਹੂੰ ਜੀ।
ਤੇ ਜਿਹੜਾ ਸਦਰਨ ਪਾਰਟ ਆ, Rome ਵਾਲੀ ਸਾਈਡ, ਉਧਰ ਜ਼ਿਆਦਾਤਰ ਮਤਲਬ ਕਿ ਜਿਹੜੇ ਕਹਿ ਸਕਦੇ ਆ ਆਪਾਂ ਪੇਪਰ, ਉੱਥੇ ਬੋਲਦੇ ਆ ਪੇਪਰ ਨਹੀਂ ਹੈਗੇ ਜਿਨ੍ਹਾਂ ਕੋਲ, ਇਸ ਤਰ੍ਹਾਂ ਦੇ ਜਿਹੜੇ ਕੰਮ ਆ ਉਧਰ ਨੂੰ ਚਲੇ ਜਾਂਦੇ ਆ।
ਹੂੰ ਜੀ। ਹੂੰ ਹੂੰ ਹੂੰ
ਗਾਂਹ ਠੇਕੇਦਾਰੀ ਸਿਸਟਮ ਵੀ ਆ ਜਾਂਦਾ, ਉਹ ਕਿਤੋਂ ਛੇ ਯੂਰੋ ਲੈ ਗਾਂਹ ਮਤਲਬ ਕਿ ਚਾਰ ਦਿੱਤੇ ਦੋ ਰੱਖ ਲੈ, ਉਹ ਸਿਸਟਮ ਵੀ ਚੱਲਦਾ ਉੱਥੇ।
ਜੀ। ਹੂੰ ਜੀ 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 ਜੀ।
ਤਾਂ ਇਸ ਤਰ੍ਹਾਂ ਇਹ Satnam, ਜਿੰਨਾ ਕੁ ਮੈਨੂੰ ਉੱਥੋਂ Italy ਚੋਂ ਪਤਾ ਲੱਗਿਆ ਕਿ Satnam Singh ਦੀ ਭੈਣ ਵੀ ਲਾਗੇ ਹੀ ਰਹਿੰਦੀ ਸੀਗੀ ਉੱਥੇ।
ਹੂੰ ਜੀ।
ਇਹ ਜਿਹੜਾ ਏਰੀਆ ਹੈ Rome ਦੇ ਥੋੜਾ ਜਿਹਾ ਲਾ ਲਓ ਕਿ ਲਾਗੇ ਪਾਸੇ ਹੀ ਹੈ ਹੈ ਉਹ ਇਲਾਕਾ ਜਿਹੜਾ ਕਿ ਉਹਦੀ ਸਿਸਟਰ ਵੀ ਉੱਥੇ ਰਹਿੰਦੀ ਸੀਗੀ।
ਹੂੰ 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 ਜੀ ਜੀ। ਹੂੰ
ਇਹ ਇੱਥੋਂ ਗਿਆ ਤੇ ਮੈਨੂੰ ਤੇ ਇਹ ਵੀ ਉੱਥੋਂ ਪਤਾ ਲੱਗਿਆ ਕਿ ਨੌ ਮਹੀਨੇ ਦਾ ਕੋਈ ਉਹ ਮਿਲਦਾ ਵਰਕ ਪਰਮਿਟ, ਤੇ ਉਹ ਏਜੰਟ ਜਾਂ ਕਹਿ ਲਓ ਕਿ ਉੱਥੋਂ ਦੇ ਕੁਝ ਲੋਕ ਜਿਹੜੇ ਆ ਜਿਨ੍ਹਾਂ ਨੂੰ ਸਸਤੀ ਲੇਬਰ ਚਾਹੀਦੀ ਆ, ਉਹ ਮਿਲ ਮਿਲਾ ਕੇ ਇਹ ਕੰਮ ਕਰਦੇ ਆ, ਹਾਇਰ ਕਰ ਲੈਂਦੇ ਆ ਜਾਂ ਕੱਢ ਦਿੰਦੇ ਆ ਬੰਦੇ ਨੂੰ।
ਜੀ। ਹੂੰ ਜੀ। ਹਾਇਰ ਕਰ ਲੈਂਦੇ ਹੋ। ਜੀ।
ਤੇ ਪੰਜਾਬ ਚੋਂ ਵੀ ਆਪਣੇ ਪੰਜਾਬੀ ਤਿਆਰ ਹੁੰਦੇ ਆ ਕਿ ਇੱਥੋਂ ਨਿਕਲੀਏ ਯਾਰ, ਜਿਵੇਂ ਤਿਵੇਂ ਉੱਥੇ ਕੋਈ ਸੰਘਰਸ਼ ਕਰਾਂਗੇ, ਚਾਰ ਸਾਲ ਦੱਬ ਕੇ ਕੰਮ ਕਰਕੇ ਫਿਰ ਗੱਡੀ ਲੀਹ ਤੇ ਆ ਜਾਊਗੀ।
ਹੂੰ ਹੂੰ ਜੀ। ਹਰੇਕ ਬੰਦੇ ਨੂੰ ਉਮੀਦ ਤਾਂ ਹੁੰਦੀ ਹੈ ਜੀ, ਹੈ ਨਾ, ਬਿਹਤਰੀ ਦੀ ਉਮੀਦ ਹੁੰਦੀ ਹੈ।
ਉਮੀਦ ਹੈ ਬਿਲਕੁਲ, ਤੇ ਹੱਕ ਵੀ ਹੈ ਹਰੇਕ ਬੰਦੇ ਨੂੰ ਉਮੀਦ ਰੱਖਣ ਦੀ।
ਜੀ।
ਤਾਂ ਬਈ ਉਸ ਤੋਂ ਬਾਅਦ ਹੁੰਦਾ ਕੀ ਆ ਕਿ ਇਸੇ ਤਰ੍ਹਾਂ ਹੀ ਇਹ ਕੰਮ ਆ ਜਿਹੜਾ ਇਹ ਕਿਰਤੀ ਜਿਹੜਾ ਹੈ, ਇਹ Satnam Singh ਉੱਥੇ ਪਹੁੰਚਿਆ
ਹੂੰ ਹੂੰ
ਤੇ ਜਿਹੜੇ ਫਾਰਮ ਦੇ ਵਿੱਚ ਇਹ ਕੰਮ ਕਰਦਾ ਸੀਗਾ ਨਾ,
ਜੀ।
ਉਸ ਫਾਰਮ ਦੇ ਵਿੱਚ ਪੰਜਾਬੀ ਹੋਰ ਵੀ ਕੰਮ ਕਰ ਰਹੇ ਸੀਗੇ।
ਅੱਛਾ।
ਹੁਣ ਕਹਾਣੀ ਕੀ ਵਾਪਰਦੀ ਹੈ ਕਿ ਉੱਥੇ ਡ੍ਰਿਪ ਸਿਸਟਮ ਰਾਹੀਂ ਖੇਤੀ ਕੀਤੀ ਜਾਂਦੀ ਆ।
ਜੀ।
ਇਹ ਕੋਈ ਮਤਲਬ ਕਿ ਉਸ ਤਰ੍ਹਾਂ ਦੀ ਮਸ਼ੀਨਰੀ ਸੀਗੀ ਸਿੰਜਾਈ ਵਾਸਤੇ ਹੀ, ਫਸਲਾਂ ਭਰਨ ਵਾਸਤੇ ਕਹਿ ਲਓ, ਕਿ ਉਹਦੇ ਵਿੱਚ ਇਹ ਫਸ ਗਿਆ।
ਹੂੰ ਜੀ।
ਜਿਵੇਂ ਆਪਣੇ ਤਗੜਾ ਕੋਈ ਸੁੰਡ ਲਾ ਲਓ ਜਾਂ ਕੋਈ ਐਸੀ ਵੈਸੀ ਚੀਜ਼ ਲਾ ਲਓ, ਇਹ ਉਹਦੇ 'ਚ ਫਸ ਗਿਆ ਮੁੰਡਾ।
ਹੂੰ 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 ਜੀ ਜੀ। ਹੂੰ
ਜਿਸ ਵੇਲੇ ਫਸ ਗਿਆ ਤੇ ਇਹ ਦੱਸਦੇ ਆ ਕਿ ਦੋ ਲੱਤਾਂ ਵੀ ਟੁੱਟ ਗਈਆਂ ਸਨ ਇਹਦੀਆਂ, ਤੇ ਉਹ ਜਿਹੜੀ ਬਾਂਹ ਜਿਹੜੀ ਸੀਗੀ ਉਹ ਅਗਾਂਹ ਜਾ ਕੇ ਫਸ ਗਈ ਕਿਸੇ ਤਰੀਕੇ ਨਾਲ।
ਓ ਹੂੰ ਹੂੰ ਜੀ।
ਤੇ ਇਹ ਜਦੋਂ ਖਿੱਚ ਕੇ ਉਹਨੂੰ ਕੱਢ ਰਹੇ ਸੀਗੇ, ਉਸ ਵੇਲੇ ਫਿਰ ਬਾਂਹ ਅੱਡ ਹੋ ਗਈ ਧੜ ਤੋਂ, ਸਰੀਰ ਤੋਂ।
ਓ ਜੀ।
ਤੇ ਉਹਨਾਂ ਕੀ ਕੀਤਾ, ਜਿਹੜਾ ਖੇਤ ਦਾ ਮਾਲਕ ਸੀਗਾ ਵੀ ਉਹਨਾਂ ਨੇ ਦੱਸਦੇ ਆ ਕਿ ਬਾਂਹ ਜਿਹੜੀ ਸੀ ਉਹ ਸਬਜ਼ੀਆਂ ਵਾਲਾ ਜਿਹੜਾ ਬਾਕਸ ਜਿਹਾ ਹੁੰਦਾ ਉਹਦੇ 'ਚ ਪਾਈ, ਤੇ ਉਹ ਜਿਹੜਾ ਇੱਕ ਛੋਟਾ ਜਿਹਾ ਟਰੱਕ ਟਾਈਪ ਜਿਹਾ ਦਾ ਹੁੰਦਾ ਉਹ ਜੌਂਗਾ ਜਿਹਾ, ਉਹਦੇ 'ਚ ਇਹਨੂੰ ਪਾਇਆ।
ਹੂੰ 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 ਹੂੰ
ਹਸਪਤਾਲ ਖੜਨ ਦੀ ਥਾਂ ਤੇ ਸਤਾਰਾਂ ਅਠਾਰਾਂ ਕਿਲੋਮੀਟਰ ਦੂਰ ਜਿੱਥੇ ਇਹ ਰਹਿੰਦਾ ਸੀ ਉੱਥੇ ਸੜਕ ਤੇ ਸੁੱਟ ਆਏ।
ਹੂੰ ਓ
ਉਹ ਤੇ ਕਿਸੇ ਹੋਰ ਜੀ ਨੇ ਵੇਖਿਆ, ਹੋਰ ਬੰਦੇ ਨੇ ਵੇਖਿਆ, ਉਹਨਾਂ ਨੇ ਮਤਲਬ ਕਿ ਕਾਲ ਕੂਲ ਕੀਤੀ ਤੇ ਉਸ ਤੋਂ ਬਾਅਦ ਏਅਰ ਲਿਫਟ ਕੀਤਾ ਗਿਆ ਜਿੱਥੇ ਉਸ ਨੂੰ ਬਚਾਇਆ ਨਹੀਂ ਜਾ ਸਕਿਆ।
ਹੂੰ ਹੂੰ ਜੀ ਹੂੰ
ਅਨਫੋਰਚੂਨੇਟਲੀ ਕਹਿ ਲਓ ਕਿ ਡੈਥ ਹੋ ਗਈ Satnam Singh ਦੀ।
ਜੀ।
ਅੱਛਾ, ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਇਹਦੀ ਬੀਵੀ ਵੀ ਉੱਥੇ ਰਹਿੰਦੀ ਆ।
ਜੀ।
ਹਾਲਾਂਕਿ ਹੁਣ ਕੀ ਆ ਕਿ ਇਹ ਜਿਹੜੀ ਕਹਿ ਲਓ ਕਿ ਦਰਿੰਦਗੀ ਕੀਤੀ ਆ ਉਸ ਖੇਤ ਮਾਲਕ ਨੇ, ਡਰ ਗਿਆ ਹੋਣਾ, ਇਲੀਗਲ ਮਾਈਗ੍ਰੈਂਟ ਹੈ।
ਹੂੰ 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 ਜੀ ਜੀ।
ਉਹਦਾ ਪਿਓ ਹੁਣ ਕਹੀ ਜਾਂਦਾ ਹੈ ਕਿ ਵੇਖੋ ਜੀ ਇਹਨੂੰ ਕਿਹਾ ਸੀ, ਰੋਕਿਆ ਸੀ ਮਸ਼ੀਨਰੀ ਦੇ ਕੋਲ ਨਾ ਜਾ, ਇਹ ਜਾਣਬੁੱਝ ਕੇ ਗਿਆ, ਮਤਲਬ ਕਿ ਉਹਦੀ ਲਾਪਰਵਾਹੀ ਵੀ ਗਿਣੀ ਜਾ ਰਹੀ ਹੈ।
ਹੂੰ ਜੀ ਜੀ ਜੀ।
ਪਰ ਜੋ ਗੈਰ ਮਨੁੱਖੀ ਵਤੀਰਾ ਸੀਗਾ ਨਾ, ਉਹ ਬਹੁਤ ਜ਼ਿਆਦਾ ਪੂਰੀ ਦੁਨੀਆ 'ਚ Italy ਦੀ ਹਾਂਜੀ ਹਾਂਜੀ ਬਦਨਾਮੀ ਕਰਾ ਗਿਆ।
ਦਰਦਨਾਕ ਤੇ ਬਿਲਕੁਲ ਸ਼ਰਮਨਾਕ ਹੈ। ਹੂੰ ਬਿਲਕੁਲ।
ਪਾਰਲੀਮੈਂਟ ਤੱਕ ਮੁੱਦਾ ਉੱਠ ਗਿਆ। ਹਾਲਾਂਕਿ ਦੱਸਦੇ ਆ ਕਿ ਦਸ ਲੱਖ ਦੀ ਮਤਲਬ ਕਿ ਹੈਲਪ ਉਹਨਾਂ ਨੇ ਕੀਤੀ ਹੈ, ਦਸ ਲੱਖ ਯੂਰੋ ਹੀ ਹੋ ਗਿਆ।
ਹੂੰ ਹੂੰ ਹੂੰ
ਉੱਥੇ ਵੀ ਰੌਲਾ ਪੈ ਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ। ਹੁਣ ਕਹਿੰਦੇ ਆ ਕਿ ਜਿਹੜੀ ਬੀਬੀ ਨਾਲ ਰਹਿ ਰਿਹਾ ਸੀ ਉਹਦੇ ਨਾਲ ਵਿਆਹਿਆ ਨਹੀਂ ਸੀ, ਤੇ ਉਹਦੀ ਜਿਹੜੀ ਭੈਣ ਆ ਉਹ ਵੀ ਕਲੇਮ ਕਰ ਰਹੀ ਆ।
ਹੂੰ ਅੱਛਾ। ਹੂੰ
ਇਹ ਵੀ ਹੁਣ ਗਾਂਹ ਦੀ ਗਾਂਹ ਗੱਲਾਂ ਕਈ ਨਿਕਲਦੀਆਂ ਨੇ ਨਾ ਕਿ ਸ਼ੋਸ਼ਣ ਵੀ ਕੀਤਾ ਜਾਂਦਾ ਉੱਥੇ ਇਸ ਤਰ੍ਹਾਂ ਮਜ਼ਦੂਰੀ ਦਾ, ਕਿਰਤ ਦਾ, ਵਿੱਚ ਆਪਣੇ ਬੰਦੇ ਵੀ ਆ ਜਿਹੜੇ ਉਹ, ਇਹ ਕੌੜਾ ਸੱਚ ਹੈ ਨਾ, ਤਲਖ ਹਕੀਕਤ ਆ।
ਜੀ। ਹੂੰ ਹੂੰ ਜੀ ਜੀ ਜੀ। ਬਿਲਕੁਲ ਬਿਲਕੁਲ। ਹੂੰ
ਤੇ ਦੂਸਰੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਹੁਣ ਜਿਹੜਾ ਉਹ ਪੈਸਾ ਲਾਨਿਆ ਗਿਆ ਸਹਾਇਤਾ ਰਾਸ਼ੀ ਦਾ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੰਟਰੋਵਰਸੀ ਜਿਹੜੀ ਆ ਕਥਿਤ ਤੌਰ ਤੇ ਸੁਣਨ ਨੂੰ ਮਿਲ ਰਹੀ ਆ ਕਿ ਉਹ ਕਲੇਮ ਵੀ ਜਿਹੜਾ ਵੱਖ-ਵੱਖ ਥਾਵਾਂ ਤੋਂ ਆ ਰਿਹਾ।
ਹੂੰ ਹੂੰ ਮਤਲਬ ਪੈਸੇ ਦਾ ਮਸਲਾ ਨੇੜੇ ਪੈ ਗਿਆ ਤੇ ਉਹ ਬੰਦਾ ਪਿੱਛੇ ਰਹਿ ਗਿਆ ਹੈ।
ਹਾਂਜੀ, ਪਰ ਕੁੱਲ ਮਿਲਾ ਕੇ ਕਹਿ ਲਓ ਕਿ ਇਸ ਸਾਰੇ ਵਰਤਾਰੇ ਦਾ, ਵਤੀਰੇ ਦਾ ਪੂਰੇ ਸੰਸਾਰ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਗੁੱਸਾ ਮਨਾਇਆ, ਬਹੁਤ ਜ਼ਿਆਦਾ ਕਹਿ ਲਓ ਕਿ ਗੈਰ ਮਨੁੱਖੀ, ਔਰ ਖਾਸ ਤੌਰ ਤੇ ਪੱਛਮ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਹੋਵੇ।
ਆਲੋਚਨਾ ਆਲੋਚਨਾ ਬਿਲਕੁਲ ਹੋ ਰਹੀ ਹੈ ਜੀ। ਹੂੰ
ਪਰ ਇੱਕ ਚੀਜ਼ ਦੇਖੋ ਨਾ, ਜੇ ਮੰਨ ਲਓ ਜਿੰਨੀ ਕੁ ਸਾਨੂੰ ਜਾਣਕਾਰੀ ਉੱਥੋਂ ਮਿਲੀ ਹੈ ਕਿ ਉਸ ਫਾਰਮ ਦੇ ਵਿੱਚ ਕੁਝ ਹੋਰ ਹੈਗੇ ਸਨ ਆਪਣੇ ਖਿੱਤੇ ਚੋਂ ਕਹਿ ਲਓ ਜਾਂ ਪੰਜਾਬੀਆਂ ਚੋਂ, ਤਾਂ ਉਹਨਾਂ ਨੂੰ ਤਾਂ ਘੱਟੋ ਘੱਟ ਇਹ ਚਾਹੀਦਾ ਸੀ ਕਾਲ ਹੀ ਕਰ ਦਿੰਦੇ ਯਾਰ।
ਹੂੰ ਜੀ।
ਜਿਹੜਾ ਵੀ ਉੱਥੇ ਨੰਬਰ ਹੈ ਇੱਕ ਇੱਕ ਦੋ ਹੈ ਜਾਂ ਇੱਕ ਇੱਕ ਅੱਠ ਆ, ਉਹਦੇ ਤੇ ਕਾਲ ਤੇ ਕਰਦੇ ਕਿ ਬਈ ਹੁਣ ਪੁਲਿਸ ਆਉਂਦੀ ਜਾਂ ਮਤਲਬ ਕਿ ਸਰਕਾਰੀ ਅਮਲਾ ਫੈਲਾ ਆਉਂਦਾ, ਜਿਹੜੇ ਮਾਹਰ ਹੁੰਦੇ ਉਹ ਕਿਸੇ ਤਰੀਕੇ ਨਾਲ ਉਹਨੂੰ ਕੱਢਣ ਦਾ ਯਤਨ ਕਰਦੇ।
ਹੂੰ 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 ਜੀ। ਕੋਈ ਡਾਕਟਰੀ ਸਹਾਇਤਾ ਹੀ ਘੱਟੋ ਘੱਟ ਮਿਲ ਜਾਂਦੀ, ਬੰਦੇ ਦੀ ਜਾਨ ਬਚ ਸਕਦੀ ਸੀ ਬਿਲਕੁਲ।
ਤੇ ਇਹੀ ਚੀਜ਼ ਹੈ ਨਾ ਕਿ ਤੁਸੀਂ ਉਹ ਕਾਲ ਤੇ ਕਰਦੇ ਯਾਰ, ਜੇ ਉੱਥੇ ਮੰਨ ਲਓ ਆਪਣੇ ਬੰਦੇ ਕੋਈ ਹੈਗੇ ਸੀਗੇ ਤਾਂ ਉਹ ਉਹ ਵੀ ਕੋਈ ਮੈਨੂੰ ਲੱਗਦਾ ਕਿ ਚੰਗਾ ਕੰਮ ਨਹੀਂ ਹੈਗਾ।
ਹੂੰ ਹੂੰ ਜੀ ਜੀ ਜੀ।
ਤੇ ਖੈਰ ਬਹੁਤ ਜ਼ਿਆਦਾ ਅਨਫੋਰਚੂਨੇਟਲੀ ਕਹ ਲਈਏ ਕਿ ਮੰਦਭਾਗਾ ਹੋਇਆ ਤੇ ਇਹਦੀ ਹੁਣ ਪਾਰਲੀਮੈਂਟ ਤੱਕ ਗੂੰਜ ਉੱਥੇ ਪੈ ਰਹੀ ਹੈ।
ਹੂੰ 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 ਅ, ਗਗਨਦੀਪ ਸਿੰਘ ਕਹਿੰਦੇ ਕਿ ਮੈਂ Italy ਰਹਿ ਕੇ ਆਇਆ ਪੰਦਰਾਂ ਸਾਲ ਪਹਿਲਾਂ, Rome ਵਾਲੀ ਸਾਈਡ ਅਨਲੀਗਲ ਬੰਦੇ ਬਹੁਤ ਰਹਿੰਦੇ ਆ।
ਜੀ ਜੀ ਆ, ਮੈਨੂੰ ਵੀ ਇਹੀ ਜਾਣਕਾਰੀ ਮਿਲੀ ਹੈ ਕਿ ਜਿਹੜਾ ਸਦਰਨ ਪਾਰਟ ਹੈ ਨਾ, ਉਧਰ ਜ਼ਿਆਦਾ ਜਾਂਦੇ ਨੇ ਲੋਕ ਇਸ
ਜੀ। ਜੀ ਬਿਲਕੁਲ, ਬਹੁਤ ਮੰਦਭਾਗੀ ਖਬਰ ਹੈ ਇਹ ਤੇ ਬਿਲਕੁਲ ਅਣਮਨੁੱਖੀ ਵਤੀਰਾ ਹੈ।
ਹਾਂਜੀ ਹਾਂਜੀ ਗਗਨਦੀਪ ਸਿੰਘ ਜੀ, ਬਿਲਕੁਲ। ਇਹ ਮੈਨੂੰ ਲੱਗਦਾ ਕਿ ਜਿਹੜਾ ਖੇਤ ਮਾਲਕ ਆ ਉਹ ਇਸੇ ਕਰਕੇ ਡਰ ਗਿਆ ਕਿ ਕੰਮ ਜਿਹੜਾ ਹੈ ਉਹ ਬੰਦਾ ਮਤਲਬ ਕਿ ਲੀਗਲੀ ਨਹੀਂ ਸੀ ਕਰ ਰਿਹਾ, ਉਹ ਡਰ ਗਿਆ ਕਿ ਬਈ ਬੰਦਾ ਮੈਨੂੰ ਤਾਂ ਬਹੁਤ ਪੁੱਠਾ ਪੈ ਜਾਏਗਾ।
ਹੂੰ। ਹਾਂ। ਜੀ।
ਸੋ ਇਸੇ ਵਾਸਤੇ ਫਿਰ ਉਹ ਬੰਦੇ ਨੇ ਜੋ ਕੀਤਾ, ਚਲੋ ਜੁਰਮਾਨਾ ਪੈ ਜਾਂਦਾ ਇੱਕ ਵੱਖਰੀ ਗੱਲ ਸੀ, ਪਰ ਹੁਣ ਤੇ ਮੈਨੂੰ ਲੱਗਦਾ ਸਜ਼ਾ ਵੀ ਹੋ ਜਾਏਗੀ ਜੇ ਮੰਨ ਲਓ ਇਸ ਤਰ੍ਹਾਂ ਦੀ ਕੋਈ ਅਣਗਹਿਲੀ ਸਾਬਤ ਹੋ ਜਾਂਦੀ ਹੈ ਜਾਂ ਇਸ ਤਰ੍ਹਾਂ ਦਾ ਜਿਹੜਾ ਅਣਮਨੁੱਖੀ ਵਤੀਰਾ ਸਾਬਤ ਹੋ ਜਾਂਦਾ ਹੈ।
ਹੂੰ। ਜੀ। ਜੀ ਜੀ।
ਹੁਣ ਤੇ ਉਹ ਸਾਰਾ ਕੁਝ ਚਲੋ ਅੱਗੇ ਤਾਂ ਹੋ ਸਕਦਾ ਕਿ ਕੋਈ ਅਣਗਹਿਲੀ ਕਰਕੇ ਕੋਈ ਜੁਰਮਾਨਾ ਪੈਂਦਾ, ਪਰ ਬੰਦਾ ਤਾਂ ਬਚਦਾ ਯਾਰ।
ਹੂੰ। ਜੀ। ਹੂੰ।
ਇਹ ਵੀ ਤਾਂ ਦੇਖੋ ਨਾ ਕਿ ਮਨੁੱਖਤਾ ਕਿੱਧਰ ਗਈ, ਪੈਸਾ ਹੀ ਆ ਗਿਆ ਨਾ ਸਾਰਾ ਕੁਝ ਸਾਹਮਣੇ।
ਬਿਲਕੁਲ ਬਿਲਕੁਲ, ਸਭ ਤੋਂ ਜ਼ਰੂਰੀ ਤਾਂ ਜਾਨ ਹੈ ਬੰਦੇ ਦੀ।
ਹਾਂਜੀ,
ਗੁਰਵਿੰਦਰ ਸਿੰਘ ਇਦਾਂ ਹੀ ਨਾਲ ਜੁੜੀ ਗੱਲ ਕਰ ਰਹੇ, ਕਹਿੰਦੇ ਅਮਰੀਕਾ ਦੇ ਵਿੱਚ ਇੱਕ ਪੰਜਾਬੀ ਵੱਲੋਂ ਦੂਸਰੇ ਪੰਜਾਬੀ ਦਾ ਸ਼ੋਸ਼ਣ ਕੀਤਾ ਗਿਆ ਸੀ, ਉਸ ਮਾਲਕ ਨੂੰ ਤੇ ਉਹਦੀ ਪਤਨੀ ਨੂੰ ਗਿਆਰਾਂ ਸਾਲ ਦੀ ਸਜ਼ਾ ਹੋਈ ਸੀ।
ਨਹੀਂ, ਸਜ਼ਾਵਾਂ ਉੱਥੇ ਹੈਗੀਆਂ ਨੇ।
ਹੂੰ।
ਸ਼ੋਸ਼ਣ ਕੋਈ ਇਹ ਥੋੜੀ ਹੈ ਕਿ ਉੱਥੇ ਪੱਛਮ ਦੇ ਮੁਲਕਾਂ ਦੇ ਵਿੱਚ, ਯੂਰਪ ਦੇ ਵਿੱਚ ਕਿ ਸ਼ੋਸ਼ਣ ਜਿਹੜਾ ਪ੍ਰਮਾਣਿਤ ਆ, ਉਹ ਇਸ ਚੀਜ਼ ਨੂੰ ਬਹੁਤ ਸਖਤਾਈ ਨਾਲ ਨਜਿੱਠਦੇ ਆ, ਪਰ ਉਹ ਚੱਲਦਾ ਵੀ ਆ, ਇਹ ਵੀ ਸੱਚ ਆ, ਸਖਤ ਕਾਨੂੰਨ ਆ ਉਹਨਾਂ ਦੇ।
ਜੀ। ਜੀ ਜੀ। ਜੀ। ਹੂੰ।
ਆਪਾਂ ਉਹ ਦੇਖੀ ਨਹੀਂ ਇੱਕ ਖਬਰ ਆਸਟ੍ਰੇਲੀਆ ਚੋਂ ਆਈ ਸੀਗੀ ਕਿ ਕੋਈ ਘਰੇਲੂ ਨੌਕਰ ਦਾ ਸ਼ੋਸ਼ਣ ਕੀਤਾ ਗਿਆ, ਬੜਾ ਵੱਡਾ ਜੁਰਮਾਨਾ ਵੀ ਲੱਗਾ, ਸਜ਼ਾ ਵੀ ਹੋ ਗਈ ਸ਼ਾਇਦ।
ਹੂੰ ਹੂੰ।
ਤੇ ਆ ਹਿੰਦੂਜਾ ਪਰਿਵਾਰ ਤੇ ਕਿੱਡੇ ਤਕੜੇ ਦੋਸ਼ ਲੱਗੇ, ਹਾਲਾਂਕਿ ਸਜ਼ਾ ਹੋ ਗਈ, ਬਾਅਦ ਦੇ ਵਿੱਚ ਮੈਨੂੰ ਲੱਗਦਾ ਕਿ ਇਹਨਾਂ ਦੀ ਜਾਨ ਵੀ ਛੁੱਟ ਗਈ।
ਹੂੰ।
ਤੋ ਸ਼ੋਸ਼ਣ ਦੇ ਖਿਲਾਫ ਸਖਤ ਕਾਨੂੰਨ ਹੈਗੇ ਆ, ਪਰ ਆਪਾਂ ਨੂੰ ਵੀ ਪਤਾ ਕਿ ਜਿਹੜਾ ਬੰਦਾ ਫਿਰ ਪੇਪਰ ਵਰਕ ਪੂਰਾ ਨਹੀਂ ਕਰਦਾ ਇਲੀਗਲ ਢੰਗ ਦੇ ਨਾਲ ਆ, ਤਾਂ ਫਿਰ ਉਹ ਉਸ ਚੀਜ਼ ਤੇ ਆ ਕੇ ਕੰਪਰੋਮਾਈਜ਼ਡ ਵੀ ਹੋ ਜਾਂਦਾ ਨਾ ਕਿ ਚਲੋ ਥੋੜੇ ਸਹੀ ਯਾਰ, ਕੁਛ ਨਾ ਕੁਛ ਤੇ ਬਣੇਗਾ, ਸਰਵਾਈਵਲ ਵਾਸਤੇ ਜ਼ਰੂਰੀ ਆ।
ਜੀ। ਹੂੰ। ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਵਿਰਾਸਤ ਪੰਜਾਬ ਉਹ ਇਹੀ ਗੱਲ ਕਰ ਰਹੇ ਆ, ਕਹਿੰਦੇ ਵੀ ਜਦੋਂ ਕੋਈ ਇੱਦਾਂ ਦੀ ਦੁਰਘਟਨਾ ਬਾਹਰਲੇ ਮੁਲਕਾਂ 'ਚ ਹੋ ਜਾਂਦੀ ਤਾਂ ਆਪਣੇ ਕਈ ਬੰਦੇ ਵੀ ਵਿਦੇਸ਼ੀਆਂ ਦੇ ਹੱਕ 'ਚ ਹੀ ਭੁਗਤ ਜਾਂਦੇ ਆ।
ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ ਯਾਰ, ਬੰਦੇ ਨੂੰ ਬੰਦੇ ਦੀ ਕਦਰ ਹੋਣੀ ਚਾਹੀਦੀ ਹੈ।
ਜੀ।
ਤੇ ਮੈਂ ਤੇ ਅਪੀਲ ਕਰੂੰਗਾ ਕਿ ਮਾਨ ਸਰਕਾਰ ਨੂੰ ਵੀ ਇਹ ਮੁੱਦਾ ਜਿਹੜਾ ਚੁੱਕਣਾ ਚਾਹੀਦਾ ਹੈ।
ਬਿਲਕੁਲ।
ਹਾਲਾਂਕਿ ਪਤਾ ਨਹੀਂ ਸਟੇਟਮੈਂਟ ਕੋਈ ਆਈ ਆ ਕਿ ਨਹੀਂ ਆਈ, ਕਿਸੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਨਹੀਂ ਹੋਈ, ਤਾਂ ਇਹਨਾਂ ਨੂੰ ਵਿਦੇਸ਼ ਮੰਤਰਾਲੇ ਨਾਲ, ਭਾਰਤੀ ਐਮਬੈਸੀ ਨਾਲ ਸੰਪਰਕ ਕਰਨਾ ਚਾਹੀਦਾ ਕਿ ਘੱਟੋ ਘੱਟ ਜੇ ਕੋਈ ਇੱਧਰ ਜੀ ਹੈ ਉਹਨਾਂ ਦਾ, ਬਾਈ ਥੋੜੀ ਸਹਾਇਤਾ ਕਰੋ ਯਾਰ ਅਗਲੇ ਦੀ, ਤੇ ਥੋੜਾ ਮੁੱਦਾ ਚੁੱਕੋ ਨਿਆਂ ਵਾਸਤੇ ਵੀ, ਕਿਉਂਕਿ ਤੁਹਾਡਾ ਫਰਜ਼ ਬਣਦਾ।
ਜੀ ਜੀ। ਹੂੰ। ਜੀ। ਹੂੰ।
ਮੈਂ ਨਾ ਦੇਖ ਰਿਹਾ ਸੀਗਾ ਇੱਥੇ ਮੋਹਾਲੀ ਦੇ ਵਿੱਚ ਨਾ ਇੱਕ ਗੈਂਗ ਫੜਿਆ ਇਹਨਾਂ ਨੇ, ਜਿਹੜਾ ਯੂ ਐਸ ਦੇ ਵਿੱਚ ਵੀ ਠੱਗੀਆਂ ਕਰਦਾ ਸੀਗਾ ਆ ਫਰਾਡ ਕਾਲਾਂ ਦੇ ਜ਼ਰੀਏ।
ਹੂੰ। ਜੀ।
ਉਹਦੇ ਵਿੱਚ ਡੇਢ ਸੌ ਬੰਦਾ ਫੜਿਆ ਤੇ ਨਾਗਾਲੈਂਡ ਦੇ ਵੀ ਅੱਧ ਪਚੱਧੇ ਆ।
ਜੀ।
ਤੇ ਉੱਥੋਂ ਦਾ ਜਿਹੜਾ ਮੁੱਖ ਮੰਤਰੀ ਆ, ਉਹਦਾ ਨਾਮ ਨੈਫੀਓ ਆ ਸ਼ਾਇਦ, ਉਸ ਬੰਦੇ ਨੇ ਆਪਣੇ ਐਡਵੋਕੇਟ ਜਨਰਲ ਦੇ ਦਫ਼ਤਰ ਦੀ ਡਿਊਟੀ ਲਾਈ ਹੋਈ ਆ ਕਿ ਵੇਖੋ, ਮਾਮਲੇ ਦੀ ਪੜਤਾਲ ਕਰੋ, ਮਾਮਲੇ ਦੀ ਪੈਰਵਾਈ ਕਰੋ, ਕਿ ਯਾਨੀ ਆਪਣੇ ਆਪਣੇ ਸੂਬੇ ਦੇ ਜਿਹੜੇ ਨਾਗਰਿਕ ਆ, ਉਹ ਕਿਸ ਤਰ੍ਹਾਂ ਉਹ ਕੀਤੇ ਜਾਂਦੇ ਆ, ਕਿ ਇੱਕ ਸੂਬੇ ਦੇ ਵਿੱਚ ਉਹ ਕ੍ਰਾਈਮ ਕਰਦੇ ਫੜੇ ਗਏ ਨੇ ਤੇ ਉਹ ਸੂਬਾ ਕਹਿ ਰਿਹਾ ਕਿ ਆਪਣੇ ਨਾਗਰਿਕਾਂ ਦੇ ਹੱਕ 'ਚ ਵੀ ਜਿੰਨਾ ਹੋ ਸਕਦਾ ਕਰੋ, ਤੇ ਦੂਸਰੇ ਪਾਸੇ ਸਾਡਾ ਇਸ ਤਰ੍ਹਾਂ ਕੋਈ ਇਦਾਂ ਯਾਰ ਪੂਰੇ ਸੰਸਾਰ 'ਚ ਜਿਹਦੀ ਚਰਚਾ ਹੈ।
ਹੂੰ। ਜੀ। ਹੂੰ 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 ਜੀ। ਹੂੰ ਜੀ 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 ਜੀ। Italy ਦੇ ਪ੍ਰਧਾਨ ਮੰਤਰੀ ਨੇ ਤਾਂ ਖੁਦ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਿਆ, ਆਪਣੇ ਵਾਲੇ ਪਾਸੇ ਤਾਂ ਅਜੇ ਕੋਈ ਨਹੀਂ ਆਈ ਖਬਰ ਅਜੇ।
ਤੇ ਹਾਂਜੀ, ਬੀਬੀ ਨੇ ਕਿਹਾ ਕਿ ਸਜ਼ਾ ਦਿੱਤੀ ਜਾਊਗੀ, ਬਿਲਕੁਲ।
ਜੀ ਜੀ ਜੀ।
ਤਾਂ ਉਹ ਉਹੀ ਮੈਂ ਕਹਿ ਰਿਹਾ ਕਿ ਜਦੋਂ ਪੂਰੀ ਦੁਨੀਆ ਦੇ ਵਿੱਚ ਇਹ ਘਟਨਾ ਦਾ ਜ਼ਿਕਰ ਹੋ ਰਿਹਾ ਤੇ ਸਾਨੂੰ ਫਿਕਰ ਨਹੀਂ ਆ, ਤਾਂ ਫਿਰ ਇਹ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਆ।
ਜੀ। ਹੂੰ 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 ਜੀ।